ਚਾਚਾ ਕਹਿੰਦਾ ਯਾਰ ਇਦਾਂ ਨਾ ਖੇਤ ਦੇ ਵਿੱਚ ਘਰ ਹੋਣਾ ਚਾਹੀਦਾ, ਜਿਵੇਂ ਆ ਵੇਖੋ ਜੀ ਪੱਥਰਾਂ ਦਾ ਘਰ ਬਣਿਆ ਕਿੱਡਾ ਸੋਹਣਾ, ਨਾਲ ਉਹ ਛੋਟੀ ਜਿਹੀ ਝੌਂਪੜੀ ਬਣੀ ਆ ਤੇ ਨਾਲ ਉਹਨਾਂ ਨੇ ਇੱਕ ਦੂਜੀ ਕੱਚੀ ਝੌਂਪੜੀ ਬਣਾਈ ਆ ਤੇ ਇੱਧਰ ਦਰਖਤ ਲੱਗੇ ਜੀ ਵੇਖੋ ਤੁਸੀਂ। ਤੇ ਨੀਚੇ ਦੇ ਬੱਕਰੀਆਂ ਬੁੱਕਰੀਆਂ ਬੰਨੀਆਂ ਨੇ ਤੇ ਆਪ ਵੀ ਆਰਾਮ ਫਰਮਾਈ ਜਾਂਦੇ ਆ ਜੀ। ਤੇ ਵੇਖਣ ਨੂੰ ਨਾ ਇਹ ਮਾਹੌਲ ਕਿੱਡਾ ਸੋਹਣਾ ਲੱਗਦਾ। ਚਾਚਾ ਕਹਿੰਦਾ ਯਾਰ ਇਹੋ ਜਿਹਾ ਆਪਣਾ ਵੀ ਹੋਣਾ ਚਾਹੀਦਾ। ਪਰ ਦੋਸਤੋ ਕਹਿੰਦੇ ਹੁੰਦੇ ਨਾ ਵੀ ਬਗਾਨੀ ਥਾਲੀ ਦੇ ਵਿੱਚ ਲੱਡੂ ਹਮੇਸ਼ਾ ਵੱਡਾ ਹੀ ਲੱਗਦਾ ਹੁੰਦਾ। ਇਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਤੁਸੀਂ ਵੀ ਇਹ ਸਰਵਾਈਵ ਕਿੱਦਾਂ ਕਰ ਰਹੇ ਨੇ। ਤੇ ਉਹ ਵੇਖੋ ਜੀ, ਉਹ ਕਿੰਨੀ ਗਰਮੀ ਆ ਤੇ ਇਹਨਾਂ ਨੇ ਦਰਖਤ ਦੀ ਛਾਵੇਂ ਰਹਿਣਾ। ਉਹ ਵੇਖੋ ਤੁਸੀਂ, ਕੋਈ ਪੱਖਾ ਨਹੀਂ ਤੁਹਾਨੂੰ ਦਿਸੂਗਾ, ਕੋਈ ਮੱਛਰ ਨਹੀਂ, ਕੋਈ ਕੁਛ ਨਹੀਂ। ਹੁਣ ਆਪਾਂ ਉਹ ਅੰਕਲ ਕੋਲੇ ਚੱਲਾਂਗੇ, ਨਾਲੇ ਉਹਨੂੰ ਪੁੱਛਾਂਗੇ ਪਤੰਦਰਾ ਉਜਾੜ ਬੀਆਬਾਨ ਚ ਤੇਰਾ ਜੀ ਕਿਵੇਂ ਲੱਗਦਾ ਹੈ, ਤੇ ਨਾ ਕੋਈ ਪੱਖਾ ਨਾ ਕੋਈ ਕੁਛ, ਹਨਾ, ਕਿਵੇਂ ਲੋਕ ਕਰਦੇ। ਬਹੁਤ ਸੋਹਣਾ ਘਰ ਤੁਹਾਨੂੰ ਵਿਖਾਵਾਂਗੇ, ਸੋਹਣੀ ਜਿਹੀ ਝੌਂਪੜੀ, ਬਹੁਤ ਸੋਹਣੀ ਲੋਕੇਸ਼ਨ ਆ ਇਹ ਭਾਰਤਮਾਲਾ ਰੋਡ ਦੇ ਨਾਲ ਮਿੱਤਰੋ। ਖੇਤ 'ਚ ਅੰਕਲ ਰਹਿੰਦਾ, ਕੀ ਖੇਤੀ ਕਰਦਾ, ਕੀ ਪਾਉਂਦਾ, ਕੀ ਖਾਂਦਾ, ਤੁਹਾਨੂੰ ਵਿਖਾਉਣੇ ਆ। ਚੱਲਦੇ ਆ ਜੀ ਆਪਾਂ। ਓਏ ਇੱਥੋਂ ਮੈਂ ਚੜੂ ਕਿਵੇਂ? ਚੜੂੰਗਾ ਕਿਵੇਂ ਮੈਂ ਯਾਰ, ਹੈਂ? ਇਲਾਕਾ ਹੈਗਾ ਜੀ ਬਰੋਈ, ਬਰੋਈ ਪਿੰਡ ਆ ਇਹ। ਤੇ ਇਦਾਂ ਦੇ ਹੀ ਘਰ ਆ ਜੀ ਇਹਨਾਂ ਦੇ, ਜਿਵੇਂ ਕਿ ਖੇਤ ਦੇ ਵਿੱਚ ਹੀ ਘਰ ਆ ਤੇ ਛੋਟਾ ਜਿਹਾ ਇੱਕ ਪਿੰਡ ਆ। ਤੇ ਆ ਭਾਰਤਮਾਲਾ ਰੋਡ ਨੇ ਇਸ ਪਿੰਡ ਨੂੰ ਵੰਡ ਦਿੱਤਾ, ਅੱਧਾ ਉੱਧਰ ਰਹਿ ਗਿਆ, ਅੱਧਾ ਇੱਧਰ ਰਹਿ ਗਿਆ। ਤੇ ਇਹ ਕਿਸਾਨ ਦੀ ਜ਼ਮੀਨ ਵੀ ਇਹ ਭਾਰਤਮਾਲਾ ਰੋਡ ਦੇ ਵਿੱਚ 6 ਵਿੱਘਾ ਆ ਚੁੱਕੀ ਹੈ ਜੀ। ਤੇ ਇਹਨਾਂ ਨੂੰ ਪੁੱਛਦੇ ਆ ਵੀ ਆਖਰਕਾਰ ਕਿੰਨੇ ਪੈਸੇ ਮਿਲੇ ਤੁਹਾਨੂੰ ਤੇ ਕਿਵੇਂ ਤੁਸੀਂ ਸਰਵਾਈਵ ਕਰਦੇ ਜੇ, ਕੀ ਖੇਤੀ ਕਰਦੇ ਜੇ ਤੇ ਗੁਜ਼ਾਰਾ ਕਿਵੇਂ ਚੱਲਦਾ ਤੁਹਾਡਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਕਿਸਾਨ ਦਾ ਤੁਹਾਨੂੰ ਘਰ ਵਿਖਾਵਾਂਗੇ, ਬਹੁਤ ਸੋਹਣਾ ਘਰ ਆ ਤੇ ਬਹੁਤ ਸੋਹਣੀ ਲੋਕੇਸ਼ਨ ਆ। ਸਪੈਸ਼ਲ ਚਾਚੇ ਨੇ ਕਿਹਾ ਮੈਨੂੰ, ਉਹ ਦੇਖੋ ਜੀ ਉਹਨੇ ਗੱਡੀ ਰੋਕੀ, ਕਹਿੰਦਾ ਵੀ ਵੀਡੀਓ ਬਣਾ ਕੇ ਲਿਆ ਤੇ ਮੈਂ ਕੈਨੇਡਾ ਜਾ ਕੇ ਆਪਣੀ ਪਤਨੀ ਨੂੰ ਵਿਖਾਊਂਗਾ। ਤੇ ਸਭ ਤੋਂ ਪਹਿਲਾਂ ਆਪਾਂ ਵੀਡੀਓ ਸ਼ੂਟ ਕਰ ਲਈਏ ਤੇ ਕਿਸਾਨ ਨਾਲ ਕਰਦੇ ਹਾਂ ਗੱਲਬਾਤ। सर, आपका नाम क्या है?
नारायण राम।
नारायण राम।
हाँ।
कितना टाइम हो गया यहाँ रहते?
अरे तो कम से कम 100-150 साल।
100-150 साल यहाँ रहते? अच्छा, तो कैसे गुजारा होता है यहाँ?
यार, मजदूरी करो और पेट भरे हुए कहीं।
मजदूरी?
हाँ।
खेती, मजदूरी क्या करते हो?
ये मजदूरी पहला तो पत्थर भों गया 25 साल, 20-25 साल।
अच्छा।
पत्थर का काम किया।
अच्छा। हाँ। तो ये खेत में क्या लगा रखा है इधर?
ये बाजरा है।
ਅੱਛਾ, ਅੱਛਾ। ਤਾਂ ਮਿੱਤਰੋ, ਇੱਧਰ ਕਿਸਾਨ ਨੇ ਬਾਜਰਾ ਲਾ ਰੱਖਿਆ। ਬਾਜਰਾ ਬੱਕਰੀਆਂ ਵਾਸਤੇ ਲਾ ਰੱਖਿਆ?
हाँ, बकरियां ने गायां, हाँ, भैंस वास्ते।
गायां किधर है?
बा गाय भी।
अच्छा, ये भी आपका है, ये जो बना रखा है?
वो हमारे काका रे बेटे भाई का।
अच्छा, आपका घर कौन कौन सा, कहाँ तक है?
वो घर है, वो हमारे ये मकान रोड के बीच में होता।
ਅੱਛਾ। ਅੱਛਾ।
दुड़ गया।
ਅੱਛਾ।
जना पछे दोबारा बनाया। ये छपरा होता रोड में।
ਅੱਛਾ।
तो ये रोड में ढल गया था, हटाया।
ਅੱਛਾ, ਤਾਂ ਦੋਸਤੋ, ਕਿਸਾਨ ਦਾ ਜਿਹੜਾ ਘਰ ਵੀ ਰੋਡ 'ਚ ਵਿੱਚ ਆ ਗਿਆ ਸੀਗਾ ਤੇ ਆਹ ਛਪਰਾ ਵੀ ਰੋਡ ਦੇ ਵਿੱਚ ਆ ਗਿਆ ਸੀ। ਉਸ ਤੋਂ ਬਾਅਦ ਉੱਥੋਂ ਢਾਹ ਕੇ ਲਿਆ ਕੇ ਇਹਨਾਂ ਨੇ ਆਹ ਨਵਾਂ ਘਰ ਬਣਾਇਆ।
हाँ, मकान ये रोड पे ढल गया।
ਹਾਂ, ਇਹ ਨਵਾਂ ਘਰ ਬਣਾਇਆ ਜੀ ਇਹਨਾਂ ਨੇ ਇੱਥੇ ਲਿਆ ਕੇ, ਢਾਹ ਕੇ ਆਣ ਕੇ। ਤੇ ਉਸ ਤੋਂ ਬਾਅਦ ਆਹ ਇਹਨਾਂ ਨੇ ਛਪਰਾ ਬਣਾਇਆ। ਆਹ ਛਪਰੇ 'ਚ ਕੀ ਰਸੋਈ ਹੈ? ये रसोई घर है आपका?
हाँ।
वहाँ खाना वाना बनाते हैं?
पहली वास्ते ये छपरा पहला बनाया।
अच्छा, छपरा पहला रहने के लिए बनाया।
हाँ, मकान तो पछे वो मने माल लेने नहीं दिया।
अच्छा, अच्छा।
जो पछे एमएलए साहब कने गया ना, हाथा जोड़ी करी, बाबा माल लेवण दो, मैं तो क्या में बणो।
अच्छा।
जना पछे वो माल लेवण दियो। ये जमीन आगे इन रोड में आगे मारे 42 बीघा जमीन और है, ट्यूबवेल है।
अच्छा, अच्छा, 42 बीघा।
2 बीघा उठे गिरी, 40 बीघा और है। एक ट्यूबवेल आगे इन माथे, रोड माथे।
कितने पैसे मिले 1 बीघा के?
बीघे का पैसा कहीं को मिलिया नहीं है। रुपया मिलिया 2 लाख, 6 बीघा।
6 बीघा का 2 लाख?
हाँ, मैं कहा, हमारे सीसे थे, मैं 2 लाख नहीं लेते हो।
ਤਾਂ ਮਿੱਤਰੋ, ਕਿਸਾਨ ਦਾ ਕਹਿਣਾ ਵੀ ਸਰਕਾਰ ਨੇ ਸਾਨੂੰ 6 ਵਿੱਘਿਆਂ ਦਾ 2 ਲੱਖ ਰੁਪਇਆ ਦਿੱਤਾ ਸੀ। 18 ਵਿੱਘੇ ਮੇਰੀ ਜ਼ਮੀਨ ਸੀ, ਸਾਡੇ ਤਿੰਨ ਭਰਾ ਸੀ ਤੇ 6 ਲੱਖ ਰੁਪਇਆ ਸਾਨੂੰ ਆਉਣਾ ਸੀ 18 ਵਿੱਘਿਆਂ ਦਾ। 18 ਵਿੱਘੇ ਜ਼ਮੀਨ ਸਾਡੀ ਜਿਹੜੀ ਕਿ ਰੋਡ ਦੇ ਨੀਚੇ ਆ ਗਈ ਤੇ ਸਾਡੇ ਤੋਂ ਧੱਕੇ ਨਾਲ ਜ਼ਮੀਨ ਛਡਾਈ ਗਈ ਤੇ ਸਾਨੂੰ ਸਿਰਫ, ਯਾਨੀ ਕਿ ਮੈਨੂੰ ਹਿੱਸੇ ਆਉਂਦਾ 2 ਲੱਖ ਆਇਆ ਤੇ ਮੇਰੀ 6 ਵਿੱਘੇ ਸੀ। ਤੇ ਮੈਂ ਕਿਹਾ ਯਾਰ, ਸਾਡੇ ਦਾ ਉੱਥੇ 80-80 ਲੱਖ ਰੁਪਇਆ ਲਿਆ ਲੋਕਾਂ ਨੇ ਕਿੱਲਿਆਂ ਦਾ। ਤੇ ਕਿਉਂਕਿ ਦੋਸਤੋ ਉਜਾੜ ਬੀਆਬਾਨ ਸੀਗੀ ਤੇ ਇੱਕ ਇੱਥੇ ਨਾ ਦੋ ਪਟੇ ਹੁੰਦੇ ਆ ਜੀ ਜ਼ਮੀਨ ਦੇ, ਇੱਕ ਪਟਾ ਰੋਡ ਦੇ ਉੱਪਰ ਹੁੰਦਾ, ਇੱਕ ਰੋਡ ਤੋਂ ਹਟਵਾਂ ਹੁੰਦਾ। ਤੇ ਇਹ ਜਿਹੜਾ ਇਹਨਾਂ ਦਾ ਰੋਡ ਦੇ ਉੱਪਰ ਵੀ ਕੁਛ ਪਟਾ ਸੀ ਤੇ ਕੁਛ ਹਟਵਾਂ ਸੀ ਤੇ ਉਹਦੇ 'ਚ ਇਹਨਾਂ ਨੂੰ ਨੁਕਸਾਨ ਹੋ ਗਿਆ, ਕਿਉਂਕਿ ਦੋ ਪਟੇ ਹੋਣ ਕਾਰਨ ਸਰਕਾਰ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਇੱਕ ਪਟਾ ਪਿੱਛੇ ਆ, ਤੁਸੀਂ ਉਹ ਲੈ ਲਓ। ਤੇ ਇਸ ਕਰਕੇ ਇਹਨਾਂ ਨੂੰ 2 ਲੱਖ ਰੁਪਏ ਦੇ ਵਿੱਚ ਯਾਨੀ ਕਿ ਵਰਚਾ ਲਿਆ ਇਹਨਾਂ ਨੇ। ਤੇ ਬਾਕੀ ਉਸ ਤੋਂ ਬਾਅਦ ਆ ਦੇਖੋ ਜੀ, ਇਹਨੇ ਬੋਰ ਵੀ ਦੁਬਾਰਾ ਕਰਵਾਇਆ, ਬਾਈ ਨੇ ਬੋਰ ਕਰਵਾਇਆ। ਇਹਦੇ 'ਚ ਇਹਨਾਂ ਨੇ ਸਟਾਰਟਰ ਵਗੈਰਾ ਲੱਗਿਆ ਹੋਇਆ। ਦੇਖੋ ਜੀ, ਮੱਛੀ ਮੋਟਰ ਲੱਗੀ ਆ ਤੇ ਘੱਟੋ ਘੱਟ ਕਹਿੰਦਾ ਵੀ 7 ਕੁ ਲੱਖ ਰੁਪਈਆ ਸਾਨੂੰ ਉਹ ਖਰਚਾ ਆਇਆ। ਉਸ ਤੋਂ ਬਾਅਦ ਸਾਡਾ ਘਰ ਵੀ ਆ ਗਿਆ ਸੀਗਾ ਰੋਡ ਦੇ ਵਿੱਚ ਤੇ ਉਹ ਵੀ ਉਹਨਾਂ ਨੇ ਢਾਹ ਤਾ ਤੇ ਮੁਸ਼ਕਲ ਨਾਲ ਉਹਦਾ ਉਹਨਾਂ ਨੇ ਸਾਨੂੰ 4 ਲੱਖ ਰੁਪਈਆ ਦਿੱਤਾ। अच्छा, इन्वर्टर लगा है।
हाँ, तो 4 बजे लाइट कट जाएगी।
ठीक है, ये आपका ट्रांसफार्मर है या?
हाँ।
ये आपके घर को देता है कि और भी घर में जाती है बिजली इससे?
नहीं, हमारे घर।
अच्छा, अच्छा, यहाँ लाइट 24 घंटे रहती है?
अरे तो हाँ, 6 घंटे जावे, हाँ, ट्यूबवेल वाली तो।
अच्छा।
6 घंटे ही।
ट्यूबवेल की ਜਿਹੜੀ ਆ ਮੋਟਰ की लाइट है 6 घंटे आवे और घर की लाइट 24 घंटे आवे?
घर ही तो आवे, घर कनेक्शन है कोई।
अच्छा।
कनेक्शन नहीं है।
अच्छा, कभी आती है, कभी नहीं आती है, हैं?
हाँ, कनेक्शन नहीं है।
कनेक्शन नहीं है, कनेक्शन।
कनेक्शन करना है।
करना है।
हाँ।
ਚਲੋ, ਆ ਜਾਓ, ਇੱਧਰ ਆ ਜਾਓ, ਕੁੱਤਾ ਨਾ ਡੱਫ ਪੈ ਜੇ। ਕਿਸਾਨ ਕਹਿੰਦਾ ਵੀ ਜਦੋਂ ਰੋਡ 'ਚ ਮੇਰਾ ਘਰ ਤੋੜਤਾ ਤੇ ਸਭ ਤੋਂ ਪਹਿਲਾਂ ਮੈਂ ਆਹ ਪਾਈ ਛਪਰੀ ਜੀ, ਤੇ ਨਾਲ ਆਹ ਛਪਰੀ ਕਹਿੰਦਾ ਪਹਿਲਾਂ ਹੀ ਪਾਈ ਹੋਈ ਸੀ ਤੇ ਨਾਲ ਮੈਨੂੰ ਆਹ ਪਾਉਣੀ ਪਈ ਤੇ ਇਹਦੇ 'ਚ ਅਸੀਂ ਗੁਜ਼ਾਰਾ ਕੀਤਾ।
ਤੇ ਇਹ ਹੁਣ ਉਹਨਾਂ ਨੇ ਰਸੋਈ ਘਰ ਬਣਾ ਲਿਆ ਤੇ ਅੱਗੇ ਇੱਕ ਛਪਰੀ ਦੇ ਵਿੱਚ ਉਹਨਾਂ ਦਾ ਬੱਚਾ ਸੁੱਤਾ ਪਿਆ। ਦੇਖੋ ਜੀ, ਉੱਤੇ ਪੱਖਾ ਚੱਲੀ ਜਾਂਦਾ ਤੇ ਵੇਖ ਲਓ ਆਹ ਇਹਨਾਂ ਦਾ ਰਹਿਣ ਸਹਿਣ ਤੇ ਬੱਚੇ ਨੂੰ ਕੋਈ ਪਰਵਾਹ ਨਹੀਂ। ਉਹ ਤੋਂ ਥੋੜ੍ਹਾ ਜਿਹਾ ਟੈਂਪਰੇਚਰ ਹਾਈ ਆ ਦੋਸਤੋ, ਉਨੀ ਗਰਮੀ ਨਹੀਂ ਪੈਂਦੀ ਜਿਵੇਂ ਆਪਣੇ ਹੁਮਸ ਵਾਲੀ ਆ। ਇਹਨਾਂ ਦੇ ਉੱਤੇ ਤਪਸ਼ ਜਿਹੀ ਆ, ਪਰ ਜੇਕਰ ਤੁਸੀਂ ਛਾਂ 'ਚ ਬੈਠੋਗੇ ਤਾਂ ਤੁਹਾਨੂੰ ਗਰਮੀ ਮਹਿਸੂਸ ਨਹੀਂ ਹੋਵੇਗੀ। ਤੇ ਉੱਤੋਂ ਜੀ ਸਿਰ ਦੇ ਉੱਤੇ ਸੂਰਜ ਹੈ ਜੀ। ਆਹ ਹੁਣ ਇਹਨਾਂ ਦਾ ਰਸੋਈ ਘਰ ਆ, ਤੁਹਾਨੂੰ ਵਿਖਾਉਣੇ ਆ ਸ਼ਾਨਦਾਰ ਰਸੋਈ ਘਰ। ਪੱਥਰ ਆ ਜੀ, ਪੱਥਰ ਬੜੇ ਮਜ਼ਬੂਤ ਹੁੰਦੇ ਆ। ਉਹ ਚਟਾਨ ਇਹਨਾਂ ਨੇ ਆਪ ਹੱਥੀਂ ਲਿਆ ਕੇ ਘਰ ਬਣਾਇਆ ਮਿੱਤਰੋ। ਬਾਕੀ ਇਹ ਤੁਹਾਨੂੰ ਸਟੋਰੀ ਅੱਗੇ ਵੀ ਦੱਸਾਂਗੇ। ਆਹ ਦੇਖੋ ਜੀ, ਸਾਰਾ ਬਹੁਤ ਵਧੀਆ ਰਸੋਈ ਘਰ ਇਹਨਾਂ ਦਾ, ਸਾਫ ਸੁਥਰਾ ਬਹੁਤ ਸੋਹਣਾ ਰਸੋਈ ਘਰ ਹੈ ਜੀ। ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਤਾਂ ਮਿੱਤਰੋ, ਇਹ ਕਿਸਾਨ ਕਹਿੰਦਾ ਵੀ ਇਹ ਪੱਥਰ ਮੈਂ ਢੋਇਆ, ਪਹਾੜੀ ਦਾ ਪੱਥਰ ਆਪ ਖਰੋਚ ਕੇ, ਕਿਉਂਕਿ ਕੰਮ ਕਰਦੇ ਰਹੇ, ਪਹਾੜੀਆਂ ਦੇ ਪੱਥਰ ਢੋਂਦੇ ਰਹੇ, ਕੱਟਦੇ ਰਹੇ ਤੇ ਲਿਆ ਕੇ ਪੱਥਰ ਇਹਨੇ ਜੋੜ ਲਿਆ। ਜਿਹੜਾ ਕਿ ਘੱਟੋ ਘੱਟ ਵੀ ਲੱਖ ਸਵਾ ਲੱਖ ਦਾ ਪੱਥਰ ਆਉਣਾ ਸੀ, ਉਹ ਕਹਿੰਦਾ ਮੈਂ ਫ੍ਰੀ ਢੋਇਆ। ਤੇ ਕਹਿੰਦਾ ਮੇਰੇ ਦੋ ਬੱਚੇ ਨੇ, ਇੱਕ ਦੀ ਤਾਂ ਮੈਂ ਥੱਲੇ ਨੀਂਹ ਭਰਤੀ ਆ ਤੇ ਕਹਿੰਦਾ ਦੂਜੇ ਦਾ ਘਰ ਮੈਂ ਬਣਾਤਾ, ਇਹਦੀ ਨੀਂਹ ਭਰਤੀ ਆ, ਸੇਮ ਹੀ ਘਰ ਬਣਾਉਣਾ ਉਹਦਾ, ਉਹਦਾ ਵੀ ਇਹੋ ਜਿਹਾ ਬਣਾਉਣਾ ਤੇ ਜਿਹੋ ਜਿਹਾ ਉਹ ਬਣਿਆ। ਕਹਿੰਦਾ ਹੱਥੀਂ ਪੱਥਰ ਲਿਆਂਦਾ ਤੇ ਉਸ ਤੋਂ ਬਾਅਦ ਕਹਿੰਦਾ 4 ਲੱਖ ਰੁਪਈਆ ਮੈਨੂੰ ਸਰਕਾਰ ਨੇ ਦਿੱਤਾ ਤੇ 4 ਲੱਖ ਰੁਪਈਆ ਲਾ ਕੇ ਵੇਖੋ ਮੈਂ ਕਿੱਡਾ ਸੋਹਣਾ ਘਰ ਬਣਾਇਆ। ਵੀ ਯਾਰ ਘਰ ਵੇਖੋ ਤੁਸੀਂ, ਮੈਂ ਤੁਹਾਨੂੰ ਦੱਸਤਾ ਵੀ ਅੱਗੇ ਨਿੱਕਾ ਜਿਹਾ ਗੇਟ ਲਾਇਆ, ਵੇਖੋ ਕਿਆ ਬਾਤ ਹੈ ਯਾਰ। ਫਿਰ ਵੀ ਕਹਿੰਦਾ ਕੋਈ ਨਹੀਂ ਇਨਕਮ ਯਾਰ, ਦਿਹਾੜੀ ਮਜ਼ਦੂਰੀ ਕਰਨ ਵਾਲੇ ਬੰਦੇ ਨੇ ਕਹਿੰਦੇ, ਤੇ ਕੰਮ ਕਰਦੇ ਤੋੜ ਕੇ, ਪੱਥਰ ਦਾ ਸੀਜ਼ਨ ਆਉਂਦਾ ਉਦੋਂ ਪੱਥਰ ਤੋੜਦੇ ਆ। ਵੇਖ ਲਓ ਜੀ, ਮਿਹਨਤ ਨਾਲ ਕਰਦੇ ਕੰਮ ਆ। ਦੇਖੋ ਆਪਾਂ ਹੁਣ ਅੰਦਰ ਐਂਟਰੀ ਹੋਵਾਂਗੇ, ਨਿੱਕਾ ਜਿਹਾ ਥੱਲੇ ਗੇਟ ਲਾਇਆ, ਅੱਗੇ ਪੌੜੀਆਂ। ਕਹਿੰਦਾ ਅਜੇ ਕੰਮ ਕਰਨ ਵਾਲਾ, ਤੁਸੀਂ ਜਦੋਂ ਅਗਲੀ ਵਾਰੀ ਆਏ ਆ ਵਧੀਆ ਬਣਾ ਦਿਆਂਗੇ ਅਸੀਂ। ਆਹ ਦੇਖੋ ਜੀ, ਥੱਲੇ ਪੱਥਰ ਲਵਾ ਰੱਖਿਆ ਯਾਰ ਚੋਬਰਾਂ ਨੇ। ਆਖੋ ਜੀ, ਉੱਪਰ ਛੱਤ ਸਿੱਧੀ ਪੱਥਰਾਂ ਦੀ ਆ ਜੀ, ਪੱਥਰ ਲੰਮੇ ਪੱਥਰ ਕੱਟ ਕੇ ਆਪ ਹੀ ਲਾਏ ਹੋਏ ਆ, ਮਿਸਤਰੀ ਤੋਂ ਲਵਾਏ ਹੋਏ ਆ, ਇਹਨਾਂ ਦੀ ਬੇਟੀ ਆ। ਤੇ ਦੇਖੋ ਕਿੱਡਾ ਖੁੱਲ੍ਹੀ ਲੌਬੀ ਆ ਤੇ ਵੇਖੋ ਕੀ ਕਲਾਕਾਰੀ ਕੀਤੀ ਹੋਈ ਆ। ਦੋ ਇੱਧਰ ਘੜੇ ਪਏ ਹੋਏ ਨੇ। ਹਾਂਜੀ, ਕਿਸਾਨ ਕਹਿੰਦਾ ਵੀ ਮੇਰੇ ਦੋ ਬੱਚੇ ਆ, ਇੱਕ ਬੱਚੇ ਦਾ ਤਾਂ ਮੈਂ ਬਣਾਤਾ ਹੈ, ਖਰਚਾ ਆ ਗਿਆ। ਕਹਿੰਦਾ ਵੀ ਪੱਥਰ ਜਿਹੜਾ ਮੈਂ ਆਪ ਢੋਇਆ ਤੇ 4 ਲੱਖ ਰੁਪਈਆ ਮਿਸਤਰੀ ਲੈ ਗਿਆ ਮੇਰੇ ਤੋਂ, ਬਾਕੀ ਸੀਮੈਂਟ ਵਗੈਰਾ ਦਾ ਖਰਚਾ ਆ ਗਿਆ, ਛੱਤ ਪੈ ਗਈ। ਤੇ ਲੈ ਵੀ ਮਿੱਤਰੋ, ਹੁਣ ਤੁਹਾਨੂੰ ਅਸੀਂ ਪਹਿਲਾਂ ਕਮਰੇ ਵਿਖਾ ਦਈਏ। ਕਮਰੇ ਹੈਗੇ ਆ ਇਹਨਾਂ 10 ਬਾਏ 11 ਦੇ ਕਮਰੇ ਆ ਜੀ, ਸ਼ਾਨਦਾਰ ਕਮਰੇ ਆ। ਵੇਖੋ ਤੁਸੀਂ, ਕੂਲਰ ਵਗੈਰਾ ਸਾਰੀਆਂ ਸੁਵਿਧਾਵਾਂ ਹੈਗੀਆਂ, ਕਿਉਂਕਿ 6 ਘੰਟੇ ਜਿਹੜੀ ਮੋਟਰਾਂ ਦੀ ਲਾਈਟ ਆਉਂਦੀ ਨਾ, ਉਹ ਮੋਟਰਾਂ ਦੀ ਲਾਈਟ ਨਾਲ ਇਹ ਇਨਵਰਟਰ ਚਾਰਜ ਕਰ ਲੈਂਦੇ। ਇਹਨਾਂ ਦੇ ਸਾਹਮਣੇ ਉਹ ਲੱਗੇ ਜੀ, ਇੱਕ ਬੈਟਰਾ ਇਨਵਰਟਰ ਇੱਧਰ, ਇੱਕ ਦੂਜੇ ਕਮਰੇ 'ਚ, ਉਸ ਨਾਲ ਹੀ ਇਹ 24 ਘੰਟੇ ਕੱਢ ਲੈਂਦੇ ਆ। 6 ਘੰਟੇ ਜਿਹੜੀ ਹੁਣ ਮੋਟਰਾਂ ਦੀ ਲਾਈਟ ਆਈ ਪਈ ਆ ਟਿਊਬਵੈੱਲਾਂ ਦੀ, ਉਹਦੇ 'ਤੇ ਆ ਕਨੈਕਸ਼ਨ ਨਹੀਂ ਮਿਲਿਆ ਇਹਨਾਂ ਨੂੰ। ਤੇ ਆਹ ਵੇਖੋ ਜੀ, ਦੋ ਕਮਰੇ ਫਸਟ ਕਲਾਸ, ਇੱਧਰ ਫਰਿੱਜ ਪਈ ਆ ਤੇ ਆਹ ਨਿੱਕੀ ਜਿਹੀ ਰਸੋਈ ਬਣਾਈ ਆ। ਰਸੋਈ ਵੇਖੋ ਤੁਸੀਂ, ਜਿਹਦੇ 'ਚ ਇਹਨਾਂ ਨੇ ਪੂਰਨ ਤੌਰ 'ਤੇ ਖਿਆਲ ਰੱਖਿਆ ਵੀ ਜਿਹੜਾ ਧੂੰਆਂ ਬਿਲਕੁਲ ਬਾਹਰ ਜਾਵੇ, ਚਿਮਨੀ ਬਾਹਰ ਕੱਢੀ ਉਹ ਵੇਖੋ ਜੀ, ਚਿਮਨੀ ਬਿਲਕੁਲ ਬਾਹਰ, ਕਿਉਂਕਿ ਇਹਨਾਂ ਨੇ ਚੁੱਲ੍ਹਾ ਜਲਾਉਣਾ ਹੁੰਦਾ ਤੇ ਅੰਦਰ ਧੂੰਆਂ ਨਹੀਂ ਹੁੰਦਾ। ਵੇਖੋ ਸਪੈਸ਼ਲ ਇਹਨਾਂ ਨੇ ਚਿਮਨੀ ਬਣਾ ਰੱਖੀ ਹੈ। ਇੱਧਰ ਨਿੱਕੀ ਜਿਹੀ ਰਸੋਈ, ਉੱਪਰ ਪੱਖੇ ਵਾਸਤੇ ਜਗ੍ਹਾ ਦਿੱਤੀ ਹੋਈ ਹੈ। ਹਾਂਜੀ, ਤਾਂ ਮਿੱਤਰੋ ਹੁਣ ਆਪਾਂ ਚੱਲਦੇ ਹਾਂ ਪੌੜੀਆਂ 'ਤੇ, ਪੌੜੀਆਂ 'ਤੇ ਵਿਖਾਵਾਂਗੇ। ਇੱਧਰ ਸਪੈਸ਼ਲ ਘੜੇ ਰੱਖਣ ਵਾਲੀ ਜਗ੍ਹਾ, ਇੱਧਰ ਛੋਟਾ ਜਿਹਾ ਸਟੋਰ ਬਣਾਤਾ। ਹੁਣ ਆਪਾਂ ਉੱਪਰ ਪੌੜੀਆਂ 'ਤੇ ਚੜ੍ਹਦੇ ਹਾਂ।
ਲੈ ਵੀ ਉੱਤੇ ਜਿਹੜੀ ਛੱਤ ਆ ਨਾ, ਆਹ ਟੈਂਕੀ ਪਈ ਆ ਜੀ ਪਾਣੀ ਵਾਲੀ। ਆਹ ਦੇਖੋ ਜੀ ਤੁਸੀਂ, ਛੱਤ ਉੱਤੇ ਸ਼ਾਨਦਾਰ ਵਿਊ ਲੱਗੂਗਾ। ਹੁਣ ਤੁਹਾਨੂੰ ਵਿਊ ਉੱਪਰਲਾ ਵਿਖਾਉਣੇ ਪਹਿਲਾਂ ਤਾਂ। ਉੱਪਰ ਵਾਈਟ ਵਾਈਟ ਬੱਦਲ ਆ ਤੇ ਯਾਰ ਵੇਖਣ ਨੂੰ ਤਾਂ ਨਜ਼ਾਰਾ ਬਹੁਤ ਘੈਂਟ ਲੱਗਦਾ, ਪਰ ਯਾਰ ਇਹ ਲੋਕ ਬਹੁਤ ਔਖਾ ਸਰਵਾਈਵ ਕਰਦੇ। ਉਂਝ ਕਹਿੰਦੇ ਵੀ ਮੌਸਮ ਸਾਫ਼ ਆ, ਬਿਮਾਰੀਆਂ ਸਾਨੂੰ ਹੈ ਨਹੀਂ, ਉਂਝ ਸਾਡੇ ਸਰੀਰ ਤਗੜੇ ਨੇ, ਪਰ ਥੋੜ੍ਹੀ ਜਿਹੀ ਇਨਕਮ ਦੀ ਕਮੀ ਆ। ਪਰ ਇਹ ਕਰਜ਼ਾਈ ਨਹੀਂ, ਇੱਥੋਂ ਦਾ ਕਿਸਾਨ ਕਰਜ਼ਾਈ ਨਾ ਮਿਲੂਗਾ ਤੁਹਾਨੂੰ ਮਿੱਤਰੋ, ਬਿਲਕੁਲ ਵੀ ਕਰਜ਼ਾ ਨਹੀਂ, ਜ਼ੀਰੋ ਜਿੰਨਾ ਵੀ ਕਰਜ਼ਾ ਨਹੀਂ ਇਹਨਾਂ ਦੇ ਸਿਰ ਤੇ। ਤੇ ਉੱਪਰ ਉਹ ਵੇਖੋ ਜੀ ਸਾਹਮਣੇ, ਉਹ ਜਿਹੜੀ ਆਪਾਂ ਕਹਿੰਦੇ ਮੌਂਟੀ ਛੱਤੀ ਹੋਈ ਇਹਨਾਂ ਨੇ ਉੱਪਰ ਵੀ, ਰਾਤ ਨੂੰ ਇਹ ਉੱਪਰ ਹੀ ਸੌਂਦੇ ਆ ਪੱਖਾ ਛੱਡ ਕੇ। ਤਾਂ ਕਿਸਾਨ ਨੇ ਵੇਖੋ ਜੀ ਉੱਪਰ ਛੱਤ ਦੇ ਸਪੈਸ਼ਲ ਜਗ੍ਹਾ ਛੱਡੀ ਹੋਈ, ਉੱਤੇ ਪਾਈ ਹੋਈ ਹੈ ਰਜਾਈ, ਉੱਪਰ ਇਹਨਾਂ ਨੇ ਚਾਦਰ ਜਿਹੀ ਪਾ ਰੱਖੀ ਆ। ਠੰਡ 'ਚ ਇਹ ਚਾਦਰ ਚੱਕ ਦਿੰਦੇ ਆ ਤੇ ਗਰਮੀਆਂ ਦੇ ਉੱਤੇ ਰਜਾਈ ਪਾ ਦਿੰਦੇ ਵੀ ਥੱਲੇ ਹਵਾ ਵੀ ਰਵੇ, ਚਾਨਣ ਵੀ ਰਵੇ, ਹੈ ਨਾ। ਇੱਕ ਗੱਲ ਆ, ਘਰ ਦੇ ਵਿੱਚ ਤੁਹਾਨੂੰ ਕਿਤੇ ਵੀ ਹਨੇਰਾ ਨਾ ਦਿਖਾਈ ਦਊਗਾ ਸਦਾ। ਮੈਂ ਅੰਦਰ ਬੈਠਾ ਰਿਹਾ, ਨਾ ਮੈਨੂੰ ਅੰਦਰ ਗਰਮੀ ਲੱਗੀ ਤੇ ਐਂ ਹਵਾ ਵਗਦੀ ਆ ਜੀ ਚਾਰ ਚੁਫੇਰੇ। ਤੇ ਮੈਨੂੰ ਤਾਂ ਮਿੱਤਰੋ ਘਰ ਬਹੁਤ ਸੋਹਣਾ ਲੱਗਿਆ। ਜੇਕਰ ਇਹ ਪੱਥਰ ਲਿਜਾ ਕੇ ਜੋਧਪੁਰ ਤੋਂ ਤੇ ਆਪਣੇ ਬਣਾਏ ਜਾਣ ਤੇ ਮੈਂ ਨਾ ਵੀ ਇਹਦੇ ਵਰਗੀ ਨਾ ਤਾਂ ਮਜ਼ਬੂਤੀ ਮਿਲ। ਲਓ ਵੀ ਮਿੱਤਰੋ, ਹੁਣ ਬਾਈ ਨੇ ਟਿਊਬਵੈੱਲ ਚਲਾ ਤਾ। ਘੱਟੋ ਘੱਟ ਵੀ 550 ਫੁੱਟ ਡੂੰਘਾ ਟਿਊਬਵੈੱਲ ਹੈ ਜੀ। ਇਹਦੇ ਤੇ ਆਪਾਂ ਸਪੈਸ਼ਲ ਵੀਡੀਓ ਬਣਾਈ ਹੈ ਵੀ ਕਿੰਨਾ ਖਰਚਾ ਆਉਂਦਾ। ਤੇ ਲਓ ਜੀ, 5.5 ਫੁੱਟ ਡੂੰਘਾ ਟਿਊਬਵੈੱਲ ਆ ਤੇ ਇਹਦੇ ਤੋਂ ਆਪਾਂ ਪਾਣੀ ਭਰ ਕੇ ਲਿਜਾਵਾਂਗੇ। ਪਾਣੀ ਵਧੀਆ, ਕਿਆ ਬਾਤਾਂ ਹੈ, ਠੰਡਾ ਠਾਰ ਪਾਣੀ ਹੈ ਜੀ। ਤੇ ਉਸ ਤੋਂ ਬਾਅਦ ਪਾਣੀ ਲੈ ਕੇ ਆਪਾਂ ਗੱਡੀ ਤੇ ਪਹੁੰਚਾਂਗੇ। ਬਾਕੀ ਮਿੱਤਰੋ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਜੇ। ਰਾਜਸਥਾਨ ਦੇ ਕਿਸਾਨ ਸਰਵਾਈਵ ਬਹੁਤ ਔਖਾ ਕਰਦੇ ਆ ਤੇ ਪਰ ਦਿਲ ਦੇ ਦਲੇਰ ਆ ਜੀ। ਰੋਟੀ ਪਾਣੀ, ਖਾਣਾ ਦਾਣਾ ਜਿਹੜਾ ਕੋਈ ਮਰਜ਼ੀ ਮੰਗ ਲਓ, ਮਿੰਟ 5 ਲਾਉਂਦੇ ਬਣਾਉਣ ਲੱਗਿਆਂ। ਬਾਕੀ ਜੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਜੇ। Thank you, ਰੱਬ ਰਾਖਾ।